ਹੋ ਟਲ ਗੁਰ ਸੇਵੀ ਐ ਅਹਨ ਸੁਸਹਿਜ ਸੁਪਾਈ ਦਰਸ਼ਨ ਪਰ세 ਐ ਗੁਰੂ ਕੈ ਜਨਮ ਮਰਨ ਦੁਖ ਹੋਵੈ ਸਿਫਤ ਖਸਮਨੀ ਨੂਰ ਅਰਸਾ ਗੁਰਸਹੋ ਤੁਧਿ ਠੇ ਸਚੀ ਬਾਤ ਸਹ ਮਲ ਜਨਮ ਜਨਮ ਲੀ ਸਜਣ ਸਚਾ ਪਾਤ ਸਾਹੂ ਸਿਰ ਸਾਹੰਦੈ ਜਿਸ ਪਾਸ ਬਹਿਠਿਆ ਸੋਹੀ ਐ ਸਬਨਾ ਦਾ ਵੇਸਾ ਹੋ ਸਜਣ ਸਚਾ ਪਾਤ ਸਾਹੂ ਸਿਰ ਸਾਹੰਦੈ ਜਿਸ ਪਾਸ ਬਹਿਠਿਆ ਸੋਹੀ ਐ ਸਬਨਾ ਦਾ ਵੇਸਾ ਹੋ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਮਹਲਾ ਪੰਜਵਾ ਮਰਤਕ ਕਉ ਪਾਇਓ ਤਨ ਸਾਸਾ ਬਿਸ਼ਰਤ ਆਨ ਮਿਲਾਇਆ ਪਸੋ ਉਪਰੇਤ ਮੁਗਦ ਪੈ ਸ੍ਰੋਤੇ ਹਰ ਨਾਮ ਮੁਖ ਗਾਇਆ ਮਿਰਤਕ ਕਾ ਪਾਇਓ ਤਨ ਸਾਸਾ ਵਿਚਰਤ ਆਨ ਮਿਲਾਇਆ ਪਸੂ ਪਰੇਤ ਮੁਗਧ ਭੇ ਸ੍ਰੋਤੇ ਹਰ ਨਾਮਾ ਮੁਖ ਗਾਇਆ ਪੂਰੇ ਗੁਰ ਕੀ ਦੇਖ ਬੜਾਈ ਤਾ ਕੀ ਕੀ ਮਤ ਕਹਿਣ ਨਾ ਜਾਏ ਰਹਾ ਦੁਖ ਸੋਗ ਕਾ ਟਾਹਿ ਓ ਡੇਰਾ ਆਨੰਦ ਮੰਗਲ ਬਿਸਰਾਮ ਮਨ ਬਾਸ਼ਤ ਫਲ ਮਿਲੇ ਅਚਿੰਤਾ ਪੂਰਨ ਹੋਏ ਕਾਮ ਇਹ ਸੁਖ ਆਗ ਮੁਖ ਉਜਲ ਸੁਖ ਮਰ ਤਗਿਆ ਆਉਣ ਜਾਣੇ ਨਿਰਪਾਪੇ ਹਿਰਦੈ ਨਾਮ ਵਸੇ ਆਪਨੇ ਸਤਗੁਰ ਕੈ ਮਨ ਭਾਣੇ ਕੋਠ ਤ ਬੈਠ ਤ ਹਰ ਗੁਣ ਗਾਵੈ ਦੁਖ ਦਰਦ ਭ੍ਰਮ ਭਾਗਾ ਕਹੋ ਨਾਨਕ ਤਾਕੇ ਪੂਰ ਕਰਮਾਂ ਜਾ ਕਾ ਗੁਰ ਚਰਣੇ ਮਨ ਲਾਗਾ ਉਠਤ ਬੈਠਤ ਹਰ ਗੁਣ ਗਾਵੈ ਦੁਖ ਦਰਦ ਭ੍ਰਮ ਭਾਗਾ ਕਹੋ ਨਾਨਕ ਤਾਕੇ ਪੂਰ ਕਰਮਾ ਜਾ ਕਾ ਗੁਰ ਚਰਨੀ ਮਨ ਲਾਗਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋਰਠਾ ਮਹੱਲਾ ਪੰਜਵਾ ਮਿਰਤਕ ਕਉ ਪਾਇਓ ਤਨ ਸਾਸਾ ਵਿਸੁਰਤ ਆਨ ਮਿਲਾਇਆ ਪਸੂ ਪਰੇਤ ਮੁਗਧ ਭੇ ਸ੍ਰੋਤੇ ਹਰ ਨਾਮਾ ਮੁਖ ਗਾਇਆ